ਅ, ਅੱਜ ਅਸੀਂ ਮਾਨਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਅ, ਸਾਡੇ ਜੋ ਨਾਰਥ ਸਬ ਡਿਵੀਜ਼ਨ ਵਿੱਚ, ਖਾਸ ਤੌਰ ਤੇ ਥਾਣਾ ਸਿਵਲ ਲਾਈਨ ਵਿੱਚ ਜਿੰਨੇ ਵੀ ਗਨ ਹਾਊਸਿਸ ਪੈਂਦੇ ਨੇ, ਉਹਨਾਂ ਦੀ ਅ, ਅਚਨਚੇਤ ਚੈਕਿੰਗ ਕਰ ਰਹੇ ਹਾਂ, ਜਿਸ ਦੇ ਤਹਿਤ ਅਲੱਗ-ਅਲੱਗ ਗਨ ਹਾਊਸਿਸ ਦੇ ਵਿੱਚ ਕੀ ਸਿਕਿਉਰਿਟੀ ਮੈਜ਼ਰਸ ਨੇ, ਕਿਉਂਕਿ ਰੀਸੈਂਟਲੀ ਇੱਕ ਵਾਰਦਾਤ ਹੋਈ ਸੀ, ਜਿਸ ਤੋਂ ਬਾਅਦ ਗਨ ਹਾਊਸਿਸ ਨੂੰ ਨਵੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ, ਜਿਸ ਦੇ ਮੁਤਾਬਕ ਉਹਨਾਂ ਦੀਆਂ ਅ, ਜੋ ਅ, ਰਾਤ ਵੇਲੇ ਅਗਰ ਉਹਨਾਂ ਦੇ ਸਿਕਿਉਰਿਟੀ ਗਨਮੈਨ ਰੱਖਣ ਦੀ ਉਹਨਾਂ ਨੂੰ ਹਦਾਇਤ ਦਿੱਤੀ ਗਈ ਹੈ। ਇਸ ਤੋਂ ਇਲਾਵਾ ਕੈਮਰਾਜ਼ ਅੱਛੇ ਲਗਾਏ ਜਾਣ, ਇਸ ਦੀ ਵੀ ਹਦਾਇਤ ਕੀਤੀ ਗਈ ਹੈ। ਤੀਸਰਾ, ਉਹਨਾਂ ਦੇ ਜੋ ਸੇਫ ਨੇ, ਜਿੱਥੇ ਵੈਪਨਸ ਵਗੈਰਾ ਰੱਖੇ ਜਾਂਦੇ ਨੇ, ਉਹ ਕਿੰਨੇ ਸਿਕਿਉਰ ਨੇ, ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਇਹਨਾਂ ਹਦਾਇਤਾਂ ਦੇ ਮੁਤਾਬਕ ਇਹ ਸਾਰੇ ਗਨ ਹਾਊਸਿਸ ਚੈੱਕ ਕਰਕੇ ਇਹਨਾਂ ਦੀ ਅਹ, ਮਾਨਯੋਗ ਸੀਪੀ ਸਾਹਿਬ ਨੂੰ ਰਿਪੋਰਟ ਕਰਾਂਗੇ ਤੇ ਤਾਂ ਕਿ ਇਹੋ ਜਿਹੀ ਵਾਰਦਾਤ ਟਲ ਸਕੇ ਤੇ ਅਹ, ਇਹੋ ਜਿਹੀ ਜੋ ਅਗਰ ਫਿਊਚਰ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਾ ਹੋਵੇ।
ਪਿਛਲੇ ਦਿਨੀ ਸਰ ਦੋ ਗਨ ਹਾਊਸ ਅੰਮ੍ਰਿਤਸਰ ਦੇ ਵਿੱਚ ਹੀ ਲੁੱਟ, ਅ, ਇੱਕ ਤਰਨ ਤਾਰਨ ਤੇ ਇੱਕ ਅੰਮ੍ਰਿਤਸਰ ਦੇ ਵਿੱਚ ਲੁੱਟ ਹੋਈ ਸੀ, ਉਹਦਾ ਚੋਰੀ ਹੋਈ ਸੀ।
ਜੀ।
ਹਾਂਜੀ, ਉਹ ਫੜੇ ਗਏ ਸਰ ਉਹਨਾਂ ਦੇ?
ਬਿਲਕੁਲ ਜੀ, ਦੋਨੋਂ ਮੁਕੱਦਮੇ ਟਰੇਸ ਹੋ ਗਏ ਸੀ। ਖਾਸ ਤੌਰ ਤੇ ਜੋ ਸਾਡੇ ਸਿਵਲ ਲਾਈਨ ਏਰੀਆ ਦੇ ਵਿੱਚ ਹੋਇਆ ਸੀ, ਉਸ ਵਿੱਚ ਜੋ ਦੋਨੇ ਦੋਸ਼ੀ ਸਨ ਉਹ ਅਰੈਸਟ ਕਰ ਲਏ ਸਨ ਤੇ ਜੋ ਟੋਟਲ ਬਾਰਾਂ ਵੈਪਨ ਚੋਰੀ ਹੋਏ ਸਨ, ਉਹ ਵੀ ਬਰਾਮਦ ਕਰ ਲਏ ਗਏ ਸਨ।
ਸਰ, ਜਿਵੇਂ ਉੱਥੇ ਕਮੀਆਂ ਪਾਈਆਂ ਗਈਆਂ ਸੀ ਕਿ ਦੀਵਾਰ ਤੋੜ ਕੇ ਚੋਰੀ ਹੋਈ ਸੀ, ਤੇ ਉਹ ਕੁਝ ਗੱਲਾਂ ਸਮਝਾਈਆਂ ਗਈਆਂ ਗਨ ਹਾਊਸ ਤੇ?
ਬਿਲਕੁਲ ਜੀ, ਜੋ ਉੱਥੇ ਦੀਵਾਰ ਜਿਵੇਂ ਭੰਨੀ ਗਈ ਸੀ, ਕਾਫੀ ਪੁਰਾਣੀ ਬਿਲਡਿੰਗ ਸੀ, ਸੋ ਉਹਨਾਂ ਦੀ ਦੀਵਾਰਾਂ ਨੂੰ ਵੀ ਕੰਪਲੀਟ ਕੀਤਾ ਗਿਆ ਵਾ ਤੇ ਬਾਕੀ ਗਨ ਹਾਊਸਿਸ ਦੇ ਅਹ, ਜਿਹੜੇ ਵੀ ਸਾਡੇ ਏਰੀਆ ਦੇ ਵਿੱਚ ਮੌਜੂਦ ਹਨ, ਉਹਨਾਂ ਨੂੰ ਇਸ ਤੌਰ ਤੇ ਖਾਸ ਤੌਰ ਤੇ ਹਦਾਇਤ ਕੀਤੀ ਗਈ ਹੈ ਕਿ ਕੰਕਰੀਟ ਦੀਆਂ ਮੋਟੀਆਂ ਕੰਧਾਂ ਹੋਣ, ਬਾਕੀ ਜੋ ਸੇਫ ਨੇ ਉਹਨਾਂ ਨੂੰ ਹੋਰ ਸਿਕਿਉਰ ਕੀਤਾ ਜਾ ਸਕਦਾ ਵਾ ਤੇ ਬਾਕੀ ਜਿਵੇਂ ਸੀਸੀਟੀਵੀ ਕੈਮਰਾ ਵੀ ਲਾਏ ਗਏ ਨੇ ਤਾਂ ਕਿ ਕੋਈ ਵੀ ਅਹ, ਜੋ ਕ੍ਰਿਮੀਨਲ ਆ, ਇਹਨਾਂ ਚੀਜ਼ਾਂ ਤੇ ਅਸੈਸ ਨਾ ਕਰ ਸਕੇ।